ਪੀਆਰਟੀਸੀ ਨੌਕਰੀ ਕੀਤੀ ਸਰਵਿਸ ਕੀਤੀ ਟੈਕਨੀਕਲ ਜੌਬ ਚ ਰਿਹਾ ਮੈਂ ਕਰੋਨਾ ਤੋਂ ਬਾਅਦ ਫਿਰ ਮੈਂ ਬਿਮਾਰ ਹੋ ਗਿਆ ਮੇਰੇ ਪਰਿਵਾਰ ਹੋਣ ਤੋਂ ਬਾਅਦ ਫਿਰ ਮੈਂ ਠੀਕ ਹੋਇਆ ਪਰਮਾਤਮਾ ਕੇ ਦਾਸ ਕੀਤੀ ਸੱਚੇ ਪਾਤਸ਼ਾਹ ਕਿ ਮੇਰੀ ਠੀਕ ਕਰੋ ਮੈਨੂੰ ਮੇਰੀ ਬਸ ਦੂਰੀ ਪਈ ਆ ਆਣ ਕੇ ਪਿੰਡ ਦਾ ਸਰਪੰਚ ਬਣਿਆ ਰੈਲ ਹੋਣ ਤੋਂ ਬਾਅਦ सरपंच ਨਾਲ ਹੀ ਮੈਂ ਤੋਂ ਬਾਅਦ ਫਿਰ ਹੁਣ ਤੋਂ ਸਰਪੰਚੀ ਤੋਂ ਬਾਅਦ ਮੈਂ ਬਸ ਬੁਣੀ ਸ਼ੁਰੂ ਕੀਤੀ ਫਿਰ ਆਪਣੇ ਦੋਤਿਆਂ ਨੂੰ ਆਪਣੀ ਪੋਤੀ ਨੂੰ ਪੁੱਤਿਆਂ ਨੂੰ ਸਾਰਾ ਸਮਝਾਉਂਗਾ ਗੱਲ ਇਹ ਹੈ ਵੀ ਬਈ ਤੱਕ ਇਹਦਾ ਖਿਆਲ ਕਿਦਾਂ ਰੱਖਣਾ ਇਹਨੂੰ ਸੰਭਾਲ ਕੇ ਤਾਂ ਕਰਨੀ ਜੀ ਜੇ ਮੈਂ ਬਣਾਈ ਹੈ ਤੇ ਜੀ ਸੰਭਾਲ ਵੀ ਇਹਨੇ ਬੱਚਿਆਂ ਨੇ ਕਰਨੀ ਹੈ ਹਾਂਜੀ ਤੁਹਾਡਾ ਨਾਮ ਮੇਰਾ ਨਾਮ ਰੇਸ਼ਮ ਸਿੰਘ ਹੈ ਜੀ ਕੰਗ ਤੁਸੀਂ ਆਪਣੇ ਬਾਰੇ ਦੱਸੋ ਜੀ ਮੈਂ ਪੀਆਰਟੀਸੀ ਨੂੰ ਨੌਕਰੀ ਕੀਤੀ ਸਰਵਿਸ ਕੀਤੀ ਟੈਕਨੀਕਲ ਜਾਉਂਦ ਰਿਹਾ ਮੈਂ ਔਰ ਐਡਮ ਕਰਨ ਤੋਂ ਰਿਟਾਇਰ ਹੋਇਆ ਮੈਂ ਜਾ ਕੇ ਤੇ ਕਾਫੀ ਲੰਮਾ ਸਵਾ 35-40 ਸਾਲ ਮੈਂ ਨੌਕਰੀ ਕੀਤੀ ਉੱਥੇ ਤੇ ਰਿਟਾਇਰ ਹੋਣ ਤੋਂ ਬਾਅਦ ਮੈਂ ਆਣ ਕੇ ਪਿੰਡ ਦੇ ਵਿੱਚ ਬਸ ਬਣਾਈ ਪਿੰਡ ਆਣ ਕੇ ਪਿੰਡ ਦਾ ਸਰਪੰਚ ਬਣਿਆ ਰਿਟਾਇਰ ਹੋਣ ਤੋਂ ਬਾਅਦ ਸਰਪੰਚ ਦੇ ਨਾਲ ਹੀ ਮੈਂ ਉਸ ਤੋਂ ਬਾਅਦ ਫੇ ਇਹ ਹੁਣ ਤੋਂ ਸਰਪੰਚੀ ਤੋਂ ਬਾਅਦ ਮੈਂ ਬੱਸ ਬੁਣੀ ਸ਼ੁਰੂ ਕੀਤੀ ਫਿਰ ਇਹ ਬੱਸ ਦਾ ਸਪਨਾ ਕਿੱਦਾਂ ਮਨ ਚ ਆਇਆ ਇਹ ਪਹਿਲਾਂ ਹੀ ਮੇਰੇ ਮਨ 'ਚ ਸੀ ਲੋਕ ਆਮ ਆਮ ਬੰਦੇ ਜਿਹਾ ਹਮੇਸ਼ਾ ਹੁੰਦੀਆਂ ਕਿ ਮੈਂ ਜ਼ਿੰਦਗੀ ਵਿੱਚ ਕੋਈ ਕੰਮ ਕਰਾਂ ਚੰਗੀ ਚੀਜ਼ ਬਣਾਵਾਂ ਚੰਗੀ ਕੋਈ ਜਾਇਦਾਦ ਬਣਾਵਾਂ ਪਰ ਮਰੀ ਇਹ ਜਾਇਦਾਦ ਸੀ ਇਹੇ ਮੇਰੀ ਰੋਟੀ ਰੋਜੀ ਸੀ ਮੈਂ ਇਹ ਬਣਾਉਣ ਦੀ ਕੋਸ਼ਿਸ਼ ਕੀਤੀ ਕਿ ਮੈਂ ਇਹ ਬਣਾਉਂਗਾ ਕਦੋਂ ਤੁਸੀਂ ਰਿਟਾਇਰ ਹੋਏ ਤੇ ਕਦੋਂ ਬੱਸ ਬਣਾਈ ਮੈਂ 2013 'ਚ ਰਿਟਾਇਰ ਹੋਈ 13 'ਚ ਇਹਨਾਂ ਨੇ ਰਿਟਾਇਰ ਹੋਇਆ ਜੀ ਤੇ 18 'ਚ ਮੈਂ ਸ਼ੁਰੂ ਕੰਨੀ ਚ ਕੀਤੀ ਇਹ ਜੀ ਕਿੰਨੇ ਸਾਲ ਲੱਗੇ ਬਣਾਉਣ ਇਨੂੰ 2 ਸਾਲ ਲੱਗਿਆ ਕਰੋਨਾ ਆ ਗਈ ਵਿੱਚ ਕਿਰਨਾਂ ਸਾਲ 1.5 ਸਾਲ ਬੰਦ ਰਹੀ ਕੰਮ ਬੰਦ ਰਿਆ ਕਰੋਨਾ ਤੋਂ ਬਾਅਦ ਫਿਰ ਮੈਂ ਮਾਰ ਹੋ ਗਿਆ ਮੇਰੇ ਪਿਵਾਰ ਹੁਣ ਤੋਂ ਬਾਅਦ ਫਿਰ ਮੈਂ ਠੀਕ ਹੋਇਆ ਪਰਮਾਤਮਾ ਕੇ ਅਰਦਾਸ ਕੀਤੀ ਸੱਚੇ ਪਾਤਸ਼ਾਹ ਕਿ ਮੇਰੀ ਠੀਕ ਕਰੋ ਮੈਨੂੰ ਮੇਰੀ ਬਸ ਦੂਰੀ ਪਈ ਆ ਮੈਂ ਬਸ ਆਪਣੀ ਤਿਆਰ ਕਰਨੀ ਆ ਤੇ ਪਰਮਾਤਮਾ ਮੈਨੂੰ ਸਮਾਂ ਦਿੱਤਾ ਮੈਂ ਠੀਕ ਕਰਤਾ ਮੈਂ ਆਪਣੀ ਫੇਦ ਬਸ ਤਿਆਰ ਕਰਨ ਲੱਗ ਪਿਆਣਗੇ ਅਕੀ ਕੁਛ ਬਣਾਇਆ ਵਿੱਚ ਤੁਸੀਂ ਜੋ ਬਸ ਦੇ ਵਿੱਚ ਬਣਿਆ ਹੁੰਦਾ ਜੀ ਸਵੇ ਦੇ ਵਿੱਚ ਪੂਰਾ ਕਰੂੰਗਾ ਜੇ ਕੋਈ ਦੂਰਾ ਵੀ ਹੋਇਆ ਹਲੇ ਰਹਿਦਾ ਹੋਇਆ ਉਹ ਵੀ ਪੂਰਾ ਕਰੂੰਗਾ ਕਿੰਨਾ ਕੁ ਖਰਚਾ ਆ ਗਿਆ ਇਹ ਕਿਤੇ ਲਗ ਇੱਕ ਹੀ ਰਹਿ ਗਿਆ ਜੀ ਹਲੇ ਇਹਦੇ ਵਿੱਚ ਮੀਨਾਕਾਰੀ ਰਹਿ ਗਈ ਕਰਨ ਵਾਲੀ ਬਸ ਹੁਣ ਬਾਕੀ ਚੀਜ਼ਾਂ ਸਭ ਬਣ ਗਈਆਂ ਐਲ ਸੀ ਡੀ ਵਗੈਰਾ ਲੱਗ ਗਿਆ ਹੋਰ ਚੀਜ਼ਾਂ ਲੱਗੀਆਂ ਥੋੜੀ ਜੀ ਮੀਨਾਕਾਰੀ ਲਖਾਈਆ ਰਵਾ ਵਗੈਰਾ ਵਿੱਚ ਕਰਨ ਵਾਲੀ ਜੀ ਹਲੇ ਆਸ-ਪਾਸ ਦੇ ਲੋਕ ਦੇਖਣ ਆਉਂਦੇ ਬਹੁਤ ਆਉਂਦੇ ਆ ਆਸ-ਪਾਸ ਜੇ ਤੁਸੀਂ ਦੇਖੋਗੇ ਪਿੰਡ ਦੇ ਵਿੱਚ ਆਮ ਹੈ ਨਰਾਏ ਬੰਦੇ ਆਮ ਪਿੰਡ ਦੀ ਫੈਮਲੀਆਂ ਜਿਹੜੀਆਂ ਆਉਂਦੀਆਂ ਉਹ ਆਮ ਦੇਖਣ ਆਉਂਦੇ ਆ ਹਾਈਵੇ ਤੇ ਲੱਗੇ ਚੱਲਦੇ ਆ ਸਾਡੇ ਹਾਈਵੇ ਤੋਂ ਬਸ ਦੇਖਦੀ ਆ ਉੱਥੋਂ ਵੀ ਬੰਦੇ ਆ ਜਾਂਦੇ ਦੇਖਣ ਵਾਸਤੇ ਸਾਰੀ ਹੋਰ ਪਿੰਡ ਦੀਆਂ ਫੈਮਲੀਆਂ ਸਾਰੀਆਂ ਹੋਈਆਂ ਅੱਛਾ ਤੁਸੀਂ ਇਹ ਕੁਝ ਤੁਹਾਡਾ ਸੁਪਨਾ ਹੈ ਬੱਚਿਆਂ ਨੂੰ ਆਪਣੇ ਦ हां ਬੱਚਿਆਂ ਨੂੰ ਮੈਂ ਸਮਝਾਉਣਾ ਹੈ ਬੱਚਿਆਂ ਨੂੰ ਮੈਂ ਆਪਣੇ ਦੋਤਿਆਂ ਨੂੰ ਆਪਣੀ ਪੋਤੀ ਨੂੰ ਪੋਤੇ ਨੂੰ ਸਾਰਾ ਸਮਝਾਉਂਗਾ ਗੱਲ ਇਹ ਹੈ ਵੀ ਬਈ ਤੱਕ ਇਹਦਾ ਖਿਆਲ ਕਿਦਾਂ ਰੱਖਣਾ ਇਹਨੂੰ ਸੰਭਾਲ ਕੇ ਤਾਂ ਕਰਨੀ ਇਹ ਜੀ ਮੈਂ ਬਣਾਈ ਹੈ ਤੇ ਜੀ ਸੰਭਾਲ ਵੀ ਇਹਨੇ ਬੱਚਿਆਂ ਨੇ ਕਰਨੀ ਇਹਨੂੰ ਜਿੱਦਾਂ ਆਪਾਂ ਆਪਣੀ ਗੱਡੀ ਸੰਭਾਲਦੇ ਆਂ ਜਾਂ ਆਪਣਾ ਮੋਟਰਸਾਈਕਲ ਸਾਫ਼ ਰੱਖਦੇ ਆਂ ਆਪਣੇ ਕੱਪੜੇ ਸਾਫ਼ ਰੱਖਦੇ ਆਂ ਆਪਣਾ ਆਪ ਸਾਫ਼ ਰੱਖਦੇ ਆਂ ਇਸੇ ਤਰ੍ਹਾਂ ਬੱਸ ਨੂੰ ਵੀ ਸਾਫ਼ ਰੱਖਣਾ ਤੁਸੀਂ ਬੱਸ ਦੀ ਵੀ ਸੰਭਾਲ ਤੁਸੀਂ ਕਰਨੀ ਹੈ ਇਹਨਾਂ ਨੂੰ ਇਹ ਸਮਝਾ ਕੇ ਰੱਖਣਾ ਕਿ ਤੁਸੀਂ ਕਰਨਾ ਹੈ ਇਹਦੀ ਡਿਊਟੀ ਬਣਾਉਣੀ ਆਪਾਂ ਵੀ ਹਰ ਮਹੀਨੇ ਹਰ ਸਾਲ ਇੱਕ ਵਾਰੀ ਤੇਰੀ ਡਿਊਟੀ ਹੋ ਗਈ ਜਿਹੜੀ ਮੇਰੀ ਹੋ ਗਈ ਡਿਊਟੀਆਂ ਵੰਡ ਤੁਹਾਨੂੰ ਮੈਂ ਗਿਫਟ ਵੀ ਦਿਆ ਕਰੂੰਗਾ ਇਹਦਾ ਜਦ ਤੱਕ ਮੈਂ ਬੈਠਾ ਮੈਂ ਤੁਹਾਨੂੰ ਗਿਫਟ ਵੀ ਦੂੰਗਾ ਦੀ ਸਫਾਈ ਦਾ ਬਚਨ ਵੀ ਕਿੰਨਾ ਮੈਂ ਤੁਹਾਨੂੰ ਗਿਫਟ ਵੀ ਦਿਆ ਕਰੂੰਗਾ ਸਾਲ ਬਾਅਦ ਕੋਈ ਨੁਕੀ ਸਾਡਾ